ਸਤਿ ਸ਼੍ਰੀ ਅਕਾਲ ਦੋਸਤੋ, G B C UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C UPDATE। Punjab ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ ਪੂਰੇ ਪੰਜਾਬ ਭਰ ਦੇ ਵਿੱਚ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਵਰਗਾਂ ਦੇ ਭਾਰ ਵਰਗਾਂ ਦੇ ਵਿੱਚ ਵੱਖ-ਵੱਖ weight category ਦੇ ਨਾਲ ਮੁਕਾਬਲੇ ਕਰਵਾਏ ਜਾਂਦੇ ਨੇ। ਸਾਰੀਆਂ ਖੇਡਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ। ਤੇ ਗੱਲ ਕਰਦੇ ਹਾਂ ਅੱਜ ਹੁਸ਼ਿਆਰਪੁਰ ਦੀ, ਜਿੱਥੇ ਪਾਵਰ ਲਿਫਟਿੰਗ ਦੇ ਮੈਚ ਕਰਵਾਏ ਜਾ ਰਹੇ ਨੇ। ਉੱਥੇ ਸਾਡੇ ਨਾਲ ਕੰਪੀਟੀਟਰ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹਨਾਂ ਨੂੰ ਇਸ ਚੀਜ਼ ਬਾਰੇ ਅਹਿਸਾਸ ਹੋ ਰਿਹਾ ਤੇ ਅੱਗੇ ਵਾਸਤੇ ਉਹ ਕਿਵੇਂ ਇਸ ਨੂੰ ਸੋਚ ਰੱਖਦੇ ਨੇ। ਹਾਂਜੀ, ਕੀ ਨਾਮ ਮੈਡਮ ਤੁਹਾਡਾ ਜੀ?
एकता।
ਇਹ ਕਿਹੜੀ ਜਗ੍ਹਾ ਤੋਂ ਜੀ?
इधर ही लोकल अरोड़ा कॉलोनी।
ਹੁਸ਼ਿਆਰਪੁਰ ਤੋਂ।
हाँ जी, होशियारपुर से।
ਹਾਂਜੀ, ਕਿਹੜੇ ਕੰਪੀਟੀਸ਼ਨ 'ਚ ਭਾਗ ਲਿਆ ਤੁਸੀਂ?
मैंने पावर लिफ्टिंग में लिया है, अ, अपने वेट के अकॉर्डिंग। बहुत अच्छा एक्सपीरियंस रहा है मेरा, अच्छा एक्सपीरियंस है। नेक्स्ट देखते हैं आगे क्या होता है।
ठीक है, तो इसमें कौन सा स्थान आपको मिला है?
जी। फर्स्ट।
फर्स्ट।
जी।
तो आप स्टेट में जाओगे खेलने?
कोशिश तो करेंगे जी।
अच्छा जी, तो क्या मैसेज देना चाहोगे यूथ को?
जी। अ, मैं यही कहना चाहूँगी कि जितना हो सके आगे से आगे आके इन सब चीज़ों में कंपटीशन में भाग लें और प्रूफ करें अपने आप को।
Thank you.
ਸੋ ਇੱਥੇ ਦੱਸ ਦੇਣਾ ਚਾਹੁੰਦੇ ਹਾਂ ਕਿ ਨੌਜਵਾਨ ਵਰਗ ਹੈ, ਜੋ ਯੂਥ ਹੈ, ਨਸ਼ਿਆਂ ਦੇ ਵਿੱਚ ਜ਼ਿਆਦਾ ਗਰਕ ਰਿਹਾ ਤੇ ਉਸ ਨੂੰ ਬਚਾਉਣ ਵਾਸਤੇ ਪੰਜਾਬ ਸਰਕਾਰ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਗਿਆ। ਕੀ ਨਾਮ ਮੈਡਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੂਹਾਨੀ।
ਤੇ ਕਿਹੜੀ ਗੇਮ ਦੇ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ?
मैंने power lifting under twenty one category में पार्टिसिपेट किया था और मैंने ਫਸਟ ਫਸਟ ਆਈ।
ਪੰਜਾਬੀ ਬੋਲਦੇ, ਪੰਜਾਬੀ ਬੋਲਦੇ।
ਮੈਂ ਇੱਥੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ under twenty one minus fifty three K G category ਦੇ ਵਿੱਚ।
ਠੀਕ ਹੈ, ਤੇ ਫਿਰ ਕਿਹੋ ਜਿਹਾ ਫੀਲ ਕਰ ਰਹੇ ਹੋ ਅੱਜ ਗੇਮਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਤੁਸੀਂ?
ਬਹੁਤ ਵਧੀਆ ਫੀਲ ਕਰ ਰਹੇ ਹਾਂ। ਕਮਬੈਕ ਕੀਤਾ ਹੈ ਤਿੰਨ ਸਾਲ ਬਾਅਦ, ਤਾਂ ਹੁਣ ਅੱਗੇ ਹੋਰ ਵੀ ਮਿਹਨਤ ਕਰਨੀ ਅਜੇ ਬਾਕੀ ਹੈ। ਸਟੇਟ ਲੈਵਲ ਦੇ ਵਿੱਚ ਇਹ ਤੋਂ ਵੀ ਵਧੀਆ ਮੈਂ ਕਰਕੇ ਦਿਖਾਉਣਾ ਹੈ।
ਤੇ ਪੇਰੈਂਟਸ ਵੱਲੋਂ ਕਿੱਦਾਂ ਦਾ ਤੁਹਾਨੂੰ ਪ੍ਰੋਤਸਾਹਨ ਮਿਲ ਰਿਹਾ?
ਪੇਰੈਂਟਸ ਬਹੁਤ ਸਪੋਰਟਿਵ ਹੈ, ਡਾਕਟਰਸ ਦੀ ਫੈਮਿਲੀ ਹੈ, ਪਰ ਉਹ ਮੈਨੂੰ ਖੇਡਣ ਤੋਂ ਕਦੀ ਵੀ ਨਹੀਂ ਰੋਕਦੇ। ਮਤਲਬ ਉਹ ਇੱਦਾਂ ਨਹੀਂ ਕਹਿੰਦੇ ਕਿ ਤੁਸੀਂ ਸਿਰਫ ਪੜ੍ਹਾਈ ਕਰੋ, ਕਹਿੰਦੇ ਜੋ ਤੁਹਾਡਾ ਪੈਸ਼ਨ ਹੈਗਾ ਉਹ ਫੋਲੋ ਕਰੋ।
ਠੀਕ ਹੈ, ਤੇ ਕਿਹੋ ਜਿਹੀਆਂ ਤੁਸੀਂ ਪਲਾਂਘਾਂ ਪੁੱਟਣੀਆਂ ਚਾਹੁੰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ?
ਮੈਂ ਚਾਹੁੰਦੀ ਹਾਂ ਕਿ ਮੇਰਾ ਉੱਥੇ ਵੀ ਫਸਟ ਪੋਜੀਸ਼ਨ ਆਵੇ, ਘਰਦਿਆਂ ਨੂੰ ਪ੍ਰਾਊਡ ਫੀਲ ਕਰਵਾਵਾਂ ਮੈਂ ਕਿ ਮੈਂ ਅਗਰ ਗੇਮ ਕਰ ਰਹੀ ਹਾਂ ਤਾਂ ਹੈ ਕੁਛ ਫਾਇਦਾ ਹੈ ਕਿ ਮੈਂ ਅੱਗੇ ਵੀ ਕਰੂੰਗੀ ਅਤੇ ਆਉਣ ਵਾਲੀ ਯੂਥ ਨੂੰ ਵੀ ਪ੍ਰੇਰਨਾ ਮਿਲੇ ਕਿ ਉਹ ਅਗਰ ਕੁਛ ਕਰਨਾ ਚਾਹਣ ਤਾਂ ਉਹ ਕਰ ਸਕਦੇ ਆ।
ਤੇ ਇੱਕ ਸੁਣਨ ਚ ਆ ਗਿਆ ਤੁਸੀਂ ਤਿੰਨ ਤਿੰਨ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ, ਕਿਹੜੀ ਕਿਹੜੀਆਂ ਗੇਮਸ ਨੇ?
ਮੈਨੇ ਮੈਂ ਬਹੁਤ ਸਾਰੀਆਂ ਈਵੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ ਹੋਇਆ। ਮੈਂ ਹੁਣੀ ਸ਼ੋਟਪੁੱਟ ਦੇ ਵਿੱਚ, ਡਿਸਕਸ ਥਰੋ, ਮੈਂ ਬੋਕਸਿੰਗ ਵੀ ਕੀਤੀ ਹੋਈ ਹੈ, ਕ੍ਰਿਕਟ ਵੀ ਖੇਲੀ ਹੋਈ ਹੈ, ਟਗ ਆਫ ਵਾਰ ਵੀ ਕੀਤਾ ਹੋਇਆ ਹੈ।
ਤੇ ਕਿਵੇਂ ਮੈਨੇਜ ਕਰਦੇ ਨੇ ਸਾਰੀਆਂ ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰ?
ਉਹ ਬਸ ਹੋ ਜਾਂਦਾ ਹੈ, ਹੁਣ ਭਗਵਾਨ ਵੱਲੋਂ ਇੰਨਾ ਉਹ ਮਿਲਿਆ ਹੋਇਆ ਤਾਂ ਹੁਣ ਕਰ ਲਈਦਾ ਬਸ।
ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਹਾਂਜੀ, ਆਪਣਾ ਪੈਸ਼ਨ ਫੋਲੋ ਕਰੋ, ਮਿਹਨਤ ਕਰੋ, ਜ਼ਰੂਰ ਅੱਗੇ ਜਾਵੋ ਖੇਡਾਂ ਦੇ ਵਿੱਚ ਅਤੇ ਆਪਣੇ ਘਰ ਦਾ ਨਾਮ ਰੋਸ਼ਨ ਕਰੋ।
ਹਾਂਜੀ, ਕੀ ਨਾਮ ਮੈਡਮ ਤੁਹਾਡਾ?
ਮੈਂ ਸਰ, ਮੇਰਾ ਨਾਮ ਮਮਤਾ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਸਰ, ਮੈਂ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਵੱਧ ਤੋਂ ਵੱਧ ਪਾਰਟੀਸਪੇਟ ਕਰਨਾ ਚਾਹੀਦਾ, ਕੁੜੀਆਂ ਨੂੰ ਜ਼ਿਆਦਾ ਅੱਗੇ ਆਉਣਾ ਚਾਹੀਦਾ। ਮੇਰਾ ਤਾਂ ਇਹੀ ਹੈ ਕਿ ਮ ਜ਼ਿਆਦਾ ਪਾਰਟੀਸਪੇਟ ਕਰੋ।
ਤੇ ਜਿਹੜਾ ਪੰਜਾਬ ਸਰਕਾਰ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਖੇਡਾਂ ਵਤਨ ਪੰਜਾਬ ਦੀਆਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰ, ਮੈਂ ਕਹਿੰਦੀ ਸਭ ਤੋਂ ਬੈਸਟ ਹੈ ਇਹ ਚੀਜ਼ ਕਿ ਸਾਨੂੰ ਵੀ ਮੌਕਾ ਮਿਲਿਆ ਹੈ ਕਿ ਅਸੀਂ ਅੱਗੇ ਵੱਧ ਸਕੀਏ। ਮੇਰੇ ਹੁਣ ਦੋ ਬੱਚੇ ਨੇ, ਮੈਂ ਫਿਰ ਵੀ ਦੇਖੋ ਅੱਗੇ ਆਈ ਹਾਂ। ਮੈਨੂੰ ਤਾਂ ਬਹੁਤ ਵਧੀਆ ਉਪਰਾਲਾ ਲੱਗਾ ਇਹ ਚੀਜ਼ ਦਾ।
ਤੇ ਅੱਜ ਤੁਸੀਂ ਪੋਜੀਸ਼ਨ ਜਿਹੜੀ ਹਾਸਲ ਕੀਤੀ ਹੈ, ਤੇ ਅੱਗੇ ਤੁਸੀਂ ਕੀ ਕਰਨਾ ਚਾਹੋਗੇ, ਕਿੱਥੇ ਤੱਕ ਜਾਣਾ ਚਾਹੋਗੇ ਇਸ ਮੈਚਾਂ 'ਚ?
ਮੈਂ ਚਾਹੁੰਦੀ ਹਾਂ ਕਿ ਮੈਂ ਹੋਰ ਅੱਗੇ ਜਾਵਾਂ।
ਗੋਲਡ ਮੈਡਲ ਜਿੱਤਣਾ ਚਾਹੁੰਦੇ ਹੋ ਸਟੇਟ ਦੇ ਵਿੱਚ?
ਹਾਂਜੀ ਸਰ।
ਠੀਕ ਹੈ ਜੀ।
ਹਾਂਜੀ।
ਜੀ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਸੁਖਪ੍ਰੀਤ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਜੀ ਹਰਿਆਣਾ ਜੀ।
ਹਰਿਆਣਾ।
ਹਾਂਜੀ ਸਰ।
ਅੱਜ ਪਾਵਰ ਲਿਫਟਿੰਗ ਦੇ ਮੈਚ ਹੋ ਰਹੇ ਜੀ, ਪਾਰਟੀਸਪੇਟ ਕੀਤਾ?
ਹਾਂਜੀ ਸਰ। ਹਾਂਜੀ ਸਰ।
ਹਾਂਜੀ, ਫਿਰ ਕਿਵੇਂ ਦੇਖਦੇ ਹੋ ਅੱਜ ਦੇ ਮੈਚਾਂ ਨੂੰ?
ਸਰ, ਸਾਰਾ ਆਪਣਾ ਆਪਣਾ ਬੈਸਟ ਦੇ ਰਹੇ ਆ।
ਹੂੰ
ਜਿਹੜਾ ਜਿੰਨਾ ਬੈਸਟ ਹੋਊਗਾ, ਉਸ ਹਿਸਾਬ ਨਾਲ ਸਾਰੇ ਕੈਟਾਗਰੀ ਚੱਲਣਗੇ ਜੀ। ਸਾਡਾ ਅਸੀਂ ਆਪਣਾ ਬੈਸਟ ਦਿੰਦਾ, ਸਾਰੇ ਆਪਣੇ ਥਾਂ ਬੈਸਟ ਦੇਣ ਆਏ ਆ ਜੀ।
ਤੇ ਕਿੰਨਾ weight ਤੁਸੀਂ ਚੁੱਕਿਆ ਫਿਰ ਅੱਜ?
ਮੈਂ ਸਰ ਜਿਹੜਾ ਚੈਸਟ ਪ੍ਰੈਸ 'ਚ ਮੈਂ ਸਰ ਨਾਈਨਟੀ ਫਾਈਵ, ਤੇ ਸਕੁਐਟ ਦੇ ਇੱਕ ਸੌ ਸੱਠ ਤੇ ਡੈਡ ਲਿਫਟ ਇੱਕ ਸੌ ਅੱਸੀ।
ਠੀਕ।
ਤੇ ਫਿਰ ਅੱਗੇ ਹੋਰ ਵੀ ਕੰਪੀਟੀਸ਼ਨ ਚੱਲ ਰਹੇ ਨੇ ਨਾਲ ਦੀ ਨਾਲ?
ਹਾਂਜੀ ਸਰ, ਅੱਗੇ ਹੁਣ ਗਾਂਹ ਸਟੇਟ ਦਾ ਹੁਣ ਪੈਣਾ। ਦੇਖੋ ਜੀ, ਹੁਣ ਤਾਂ ਇੱਥੋਂ ਮੈਡਲਿਸਟ ਕੀ ਪੈਂਦਾ ਹੈ, ਕੀ ਪਰਫੋਰਮੈਂਸ ਆ ਰਹੀ ਹੈ। ਹਾਂਜੀ।
ਤੇ ਫਿਰ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਜੋ ਕਿ ਅੱਜ ਨਸ਼ਿਆਂ ਦੇ ਵਿੱਚ ਜਾ ਰਿਹਾ ਹੈ?
ਯੂਥ ਨੂੰ ਸਰ ਇਹੀ ਕਹਾਂਗੇ ਵੀ ਆਪਣੇ ਨਸ਼ਾ ਛੱਡੋ ਜੀ, ਆਪਣੇ ਪਰਿਵਾਰ ਵੱਲ ਦੇਖੋ ਜੀ ਪਹਿਲੇ ਤਾਂ, ਵੀ ਤੁਸੀਂ ਆਪਣੇ ਪਰਿਵਾਰ ਨੂੰ, ਮਾਂ ਪਿਓ ਨੂੰ ਦੁਖੀ ਕਰ ਰਹੇ ਹੋ ਨਸ਼ਾ ਕਰਕੇ, ਫਿਰ ਤੁਸੀਂ ਹੋਰ ਯੂਥ ਨੂੰ ਵੀ ਖਰਾਬ ਕਰੋਗੇ। ਇੱਕ ਨਹੀਂ ਹੋਊਗਾ, ਦੂਸਰਾ ਹੋਰ ਕਰੂਗਾ। ਤੁਸੀਂ ਆਪਣਾ ਮੋਟੀਵੇਟ ਹੋਵੋ, ਤੁਸੀਂ ਆਪਣਾ ਪੁਰਾਣਾ ਪੰਜਾਬ ਚੇਤੇ ਕਰੋ, ਕੀ ਹੁੰਦੇ ਸੀ ਸਾਡੇ ਦਾਦੇ ਪੜਦਾਦੇ, ਕੀ ਸੀਗੇ ਜੀ, ਸ਼ਹੀਦ ਸਿੰਘ ਹੋਏ ਆ, ਸਾਰੇ ਹੋਏ ਆ। ਕੀ ਮਤਲਬ ਕਿ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਜੀ, ਗੁਰਬਾਣੀ ਨਾਲ, ਗੁਰਬਾਣੀ ਰਿਲੇਟਡ ਲੱਗੋ। ਇਹੀ ਮੈਸੇਜ ਦੇਵਾਂਗੇ, ਆਪਣਾ ਸਰੀਰ ਨੂੰ ਸਾਂਭੋ, ਸਰੀਰ ਨੂੰ ਸਾਂਭੋ ਆਪਣੇ ਨੂੰ। ਇਹ ਨਹੀਂ ਵੀ ਨਸ਼ੇ ਕਰਕੇ ਹੁਣ ਤੁਸੀਂ ਦੇਖਦੇ ਆ ਥਾਂ ਥਾਂ 'ਤੇ ਕੋਈ ਕਿਤੇ ਮਰਿਆ ਪਿਆ, ਕੋਈ ਕਿਤੇ ਮਰਿਆ ਪਿਆ, ਕੋਈ ਕ- ਖੇਤਾਂ ਚੱਕਦੇ। ਮਾਂ ਪਿਓ ਦਾ ਕੀ ਆ, ਜਿਹੜਾ ਹੁਣ ਕੱਲਾ ਕੱਲਾ ਪੁੱਤ ਚਲ ਜਾਂਦਾ ਜੀ, ਉਹਨਾਂ ਨੂੰ ਪਤਾ ਜੀ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ ਉਹਨਾਂ ਬਾਰੇ ਜੀ। ਜਿਹੜਾ ਮੋ- ਪੁੱਤ ਜਾਂਦਾ ਜੀ ਘਰੋਂ, ਉਹਨੂੰ ਪਤਾ ਜੀ ਵੀ ਜਿਹੜਾ ਸਹਾਰਾ ਚਲ ਜਾਂਦਾ ਜੀ।
ਤਾਂ ਜੀ ਕਿਹੜੀ ਜਗ੍ਹਾ ਤੋਂ?
ਸਰ ਆਸ਼ੀਸ਼। ਸਰ, ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ।
ਹਾਂਜੀ।
ਅੱਜ ਪਾਵਰ ਲਿਫਟਿੰਗ ਦੇ ਮੈਚ ਹੋ ਰਹੇ ਨੇ ਤੇ ਪੋਜੀਸ਼ਨ ਮਿਲੀ ਕੋਈ?
ਹਾਂਜੀ ਸਰ, ਫਸਟ ਪਲੇਸ ਹੈ। ਮੈਂ ਸਰ ਅੰਡਰ ਟਵੰਟੀ ਵਨ ਦੇ ਵਿੱਚ ਮਾਈਨਸ ਚੁਹੱਤਰ ਵਿੱਚ ਖੇਡਿਆ ਸੀਗਾ, ਜਿਹਦੇ ਵਿੱਚ ਚਾਰ ਸੌ ਪਝੱਤਰ ਕਿਲੋ ਟੋਟਲ ਭਰ ਚੁੱਕ ਕੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ।
ਤੇ ਹੁਣ ਫਿਰ ਸਟੇਟ ਜਾਣਾ ਖੇਲਣ, ਕੀ ਉਮੀਦ ਰੱਖਦੇ ਹੋ ਫਿਰ ਉੱਥੇ?
ਹਾਂਜੀ ਸਰ। ਉਮੀਦ ਤਾਂ ਸਰ ਇਹੀ ਹੈ ਕਿ ਆਪਣਾ ਬੈਸਟ ਦੇਵਾਂਗੇ।
ਕੰਪੀਟੀਸ਼ਨ ਦਾ ਮਿਲਣਾ ਉੱਥੇ ਵੀ,
ਹਾਂਜੀ ਸਰ, ਬਹੁਤ।
ਪੂਰੀ ਆਸ ਹੈ ਜਿੱਤਣ ਦੀ?
ਹਾਂਜੀ ਸਰ, ਆਸ ਹੈ ਜੀ ਪੂਰੀ।
ਠੀਕ ਹੈ, ਮੈਸੇਜ ਕੀ ਦਵੋਗੇ?
ਹਾਂਜੀ। ਮੈਸੇਜ ਇਹੀ ਵੀ ਲੋਕਾਂ ਨੂੰ ਆਪਣੇ ਨਸ਼ਾ ਨਸ਼ਾ ਤੋਂ ਹਟ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਆ। ਬਾਕੀ ਨਸ਼ਿਆਂ ਤੋਂ ਦੂਰ ਰਹੋ ਜੀ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੁਹੰਮਦ ਰਬਾਨ।
ਹਾਂਜੀ, ਕਿਹੜੀ ਜਗ੍ਹਾ ਤੋਂ?
ਹੁਸ਼ਿਆਰਪੁਰ, ਹਰਿਆਣਾ ਪਿੰਡ।
ਠੀਕ ਹੈ ਜੀ। ਕਿਹੜੇ ਵੇਟ 'ਚ ਖੇਲੇ ਅੱਜ ਫਿਰ ਤੇ ਕੋਈ ਕੀ ਪੋਜੀਸ਼ਨ ਆਈ?
ਅੱਠ ਸੌ ਅਠੱਤਰ। ਪੋਜੀਸ਼ਨ ਦਾ ਅਜੇ ਅਨਾਉਂਸ ਕਰਨਗੇ ਜੀ।
ਅਜੇ ਅਨਾਉਂਸ ਕਰਨੀ ਆ।
ਹਾਂਜੀ।
ਤੇ ਅੱਗੇ ਵਾਸਤੇ ਕੀ ਦੇਖਦੇ ਹੋ ਕਿ ਸਟੇਟ ਲੈਵਲ 'ਤੇ ਜਾ ਕੇ ਪੋਜੀਸ਼ਨ ਹਾਸਲ ਕਰੋਗੇ?
ਹਾਂਜੀ, ਸਟੇਟ ਲੈਵਲ 'ਤੇ ਜਾਵਾਂਗੇ ਅੱਗੇ ਹੁਣ।
ਖੇਡਾਂ ਵਤਨ ਪੰਜਾਬ ਦੀ ਜਿਹੜਾ ਇਹ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹਨੂੰ ਕਿਵੇਂ ਲੈ ਕੇ ਚੱਲਦੇ ਹੋ?
ਠੀਕ ਆ ਭਾਅ ਜੀ।
ਕੈਸ਼ ਪ੍ਰਾਈਜ਼ ਵੀ ਰੱਖੇ ਆ ਇਹਦੇ 'ਚ,
ਕੈਸ਼ ਪ੍ਰਾਈਜ਼। ਅੱਛਾ ਜੀ। ਅਕਾਊਂਟ 'ਚ ਆਉਣਾ ਭਾਅ ਜੀ।
ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਹੁਣ?
ਸਹੀ ਆ ਭਾਅ ਜੀ, ਇਹਦੇ ਕਰਕੇ ਕੀ ਕਹਿੰਦੇ ਨਸ਼ੇ ਤੋਂ ਬੰਦਾ ਦੂਰ ਰਹਿੰਦਾ ਵਾ ਅਤੇ ਬਾਕੀ ਭਾਅ ਜੀ ਆਪਣੇ ਗੇਮ ਵੱਲ ਫੋਕਸ ਕਰੇ, ਕੀ ਕਹਿੰਦੇ ਸ ਨਸ਼ੇ ਕੰਮਾਂ, ਬਾਕੀ ਜਿਹੜੇ ਦੂਜੇ ਕੰਮ ਹੁੰਦੇ ਆ ਸਾਰੇ ਛੁੱਟ ਜਾਂਦੇ ਆ।
ਤੇ ਕੋਚ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ, ਤੇ ਕੀ ਕਹਿਣਾ ਚਾਹੋਗੇ ਇਹਨਾਂ ਵਾਸਤੇ ਕੁਛ?
ਭਾਅ ਜੀ ਇਹਦੇ ਬਦੌਲਤ ਆ ਜਿੰਨਾ ਵੀ ਇੱਥੇ ਪੁੱਜਾ ਉਹ ਸਰ ਇਹਦੇ ਕਰਕੇ ਆ ਜੀ।
ਠੀਕ ਹੈ। ਹਾਂਜੀ ਕੋਚ ਸਾਹਿਬ, ਤੁਸੀਂ ਤਿਆਰ ਕਰ ਰਹੇ ਹੋ ਮੁੰਡਿਆਂ ਨੂੰ, ਤੇ ਕੀ ਸਰ ਉਪਰਾਲਾ ਤੁਹਾਡਾ ਅੱਗੇ ਵਾਸਤੇ?
ਮੇਰਾ ਜੀ ਇਹੀ ਸਭ ਵੱਡੀ ਤੋਂ ਵੱਡੀ ਕੋਸ਼ਿਸ਼ ਹੈ ਕਿ ਮੁੰਡੇ ਜਿੰਨੇ ਵੀ ਆ ਸਹੀ ਰਸਤੇ 'ਤੇ ਜਾਣ, ਕੋਈ ਨਸ਼ਿਆਂ 'ਚ ਨਾ ਜਾਵੇ, ਜਿੱਦਾਂ ਗਲਤ ਆਦਤਾਂ 'ਚ ਨਾ ਪੈ ਜਾਣ, ਆਪਣੇ ਆਪ ਨੂੰ ਸੇਧ ਦੇਣ, ਆਪਣੇ ਪਰਿਵਾਰ ਨੂੰ ਵਧੀਆ ਨਾਂ ਰੋਸ਼ਨ ਕਰਨ, ਦੇਸ਼ ਦਾ ਨਾਮ ਰੋਸ਼ਨ ਕਰਨ, ਆਪਣੀ ਅਚੀਵਮੈਂਟ ਕਰਕੇ ਵੱਡੇ ਮੁਲਕਾਂ 'ਚ। ਮੇਰੇ ਤਾਂ ਇਹ ਕਿ ਮੁੰਡਿਆਂ ਨੂੰ ਬਾਹਰ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰੀਦੀ ਵੀ ਜਿੰਨੇ ਲੈ ਕੇ ਜਾ ਸਕਦੇ। ਅੱਜ ਮੇਰੇ ਇੱਥੇ ਤਕਰੀਬਨ ਪੰਦਰਾਂ ਸਟੂਡੈਂਟ ਖੇਡੇ ਆ, ਦਸ ਬਾਰਾਂ ਮੁੰਡੇ ਆ, ਤਿੰਨ ਚਾਰ ਕੁੜੀਆਂ ਸੀਗੀਆਂ, ਸਾਰਿਆਂ ਦੇ ਮੈਡਲ ਆਲਮੋਸਟ ਹੈਗੇ ਹੀ ਆ। ਬਾਕੀ ਸਰਕਾਰ ਦਾ ਉਪਰਾਲਾ ਹੋਣਾ ਬਹੁਤ ਜ਼ਰੂਰੀ ਆ। ਅਸੀਂ ਕੁਝ ਨਹੀਂ ਕਰ ਸਕਦੇ ਜਿੰਨੀ ਦੇਰ ਤੱਕ ਸਰਕਾਰ ਸਾਨੂੰ ਇੱਦਾਂ ਦੀ ਓਪਰਚੁਨਿਟੀ ਜਾਂ ਕੈਸ਼ ਪ੍ਰਾਈਜ਼ ਜਾਂ ਅੱਗੇ ਮੌਕਾ ਨਹੀਂ ਦਿੰਦੀ। ਜੇ ਅਸੀਂ ਘਰ ਪ੍ਰੈਕਟਿਸ ਕਰੀ ਜਾਵਾਂਗੇ ਤਾਂ ਕੀ ਕਰ ਸਕਦੇ? ਕੁਛ ਨਹੀਂ ਕਰ ਸਕਦੇ। ਆਪਸ ਵਿੱਚ ਹੀ ਅਸੀਂ ਖੇਡਾਂਗੇ ਨਾ, ਜਿੰਨੀ ਦੇਰ ਤੱਕ ਸਾਨੂੰ ਪਲੇਟਫਾਰਮ ਨਹੀਂ ਮਿਲਦਾ ਉਹ ਤੋਂ ਅਸੀਂ ਅੱਗੇ ਨਹੀਂ ਜਾ ਸਕਦੇ। ਫਿਰ ਹੁਣ ਪਲੇਟਫਾਰਮ ਮਿਲਿਆ, ਹੁਣ ਗਾਂਹ ਸਟੇਟ ਵਿੱਚ ਦੇਖਾਂਗੇ ਕੀ ਹੁੰਦਾ। ਬਾਕੀ ਜਿਹੜੀ ਗੱਲ ਆ, ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਕੱਖ ਨਹੀਂ ਮਿਲਦਾ।
ਠੀਕ ਹੈ ਨਾ? ਜੇ ਹੁਣ ਕੈਸ਼ ਪ੍ਰਾਈਜ਼ ਸ਼ੁਰੂ ਕੀਤਾ, ਅਸੀਂ ਦੋ ਸਾਲ ਖੇਡਦਾ ਰਿਹਾ ਪਹਿਲੋਂ ਮੈਂ, ਸਾਨੂੰ ਨਹੀਂ ਸੀ ਪੈਸੇ ਮਿਲੇ, ਝੂਠ ਕੋਈ ਨਹੀਂ ਇਹਦੇ 'ਚ, ਇੱਕ ਰੁਪਈਆ ਵੀ ਨਹੀਂ ਸੀ ਮਿਲਿਆ। ਅਸੀਂ ਖੇਡਿਆ, ਬੜਾ ਜਾਨ ਤੋੜੀ ਸਰੀਰ। ਭਾਜੀ ਵੀ ਕੋਚ ਸਾਹਿਬ ਨੇ ਸਾਡੇ ਮੇਰੇ ਨਾਲ ਹੀ ਖੇਡਦੇ, ਅਸੀਂ ਬਰਾਬਰ ਖੇਡਦੇ ਹਾਂ। ਹਜੇ ਤੱਕ ਨਹੀਂ ਪੈਸੇ ਮਿਲਦੇ। ਅਸੀਂ ਆਪਣੇ ਦਮ ਤੇ ਆਪਣੇ ਘਰਦਿਆਂ ਦੇ ਪੈਸੇ ਤੋਂ ਖੇਡਦੇ ਹਜੇ ਤੱਕ। ਤਾਂ ਆ ਐਤਕੀ ਕਹਿੰਦੇ ਪੈਸੇ ਮਿਲਣੇ, ਕਹਿੰਦੇ ਆ, ਹਜੇ ਤੱਕ ਆਇਆ ਨਹੀਂ ਪੈਸਾ, ਕੈਸ਼ ਨਹੀਂ ਆ, ਉਹ ਅਕਾਊਂਟ 'ਚ ਆਊਗੇ। ਉਹ ਜਦੋਂ ਆਊਗੇ ਫਿਰ ਤੁਹਾਨੂੰ ਦੱਸਾਂਗੇ ਹਾਂਜੀ ਪੈਸੇ ਆ ਗਏ। ਅਸੀਂ ਕੁਝ ਨਹੀਂ ਕਹਿ ਸਕਦੇ ਆਪਾਂ। ਸਰਕਾਰ ਵੱਲੋਂ ਅਸੀਂ ਬਹੁਤ ਵੱਡੀਆਂ ਉਮੀਦਾਂ ਨਹੀਂ ਲਾਉਂਦੇ ਲਾਉਂਦੇ ਕਿਹੜੀ ਮਰਜ਼ੀ ਸਰਕਾਰ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੈ, ਦੂਜੀ, ਤੀਜੀ, ਚੌਥੀ, ਕੋਈ ਵੀ, ਸਾਨੂੰ ਕੋਈ ਉਮੀਦ ਨਹੀਂ ਹੈ ਹਜੇ ਤੱਕ ਜਿੰਨੀ ਦੇਰ ਤੱਕ ਸਾਡੇ ਹੱਥ 'ਚ ਪੈਸੇ ਨਹੀਂ ਆਉਂਦੇ। ਅਸੀਂ ਇਹ ਗੱਲਾਂ ਸੁਣ ਚੁੱਕੇ ਆ, ਸਾਡੇ ਤੇ ਹੰਢ ਗਈਆਂ, ਅਸੀਂ ਬੀਤ ਲਿਆ, ਸਾਡਾ ਟਾਈਮ ਲੰਘ ਗਿਆ। ਹੁਣ ਇਹ ਮੁੰਡਿਆਂ ਦੀ ਸੋਚਦੇ ਕਿ ਅਸੀਂ ਜਿੰਨਾ ਕਰ ਸਕਦੇ ਇਹਨਾਂ ਲਈ, ਠੀਕ ਹੈ ਨਾ? ਮੁੰਡੇ ਨੇ ਬਹੁਤ ਵਧੀਆ ਵੇਟ ਚੁੱਕਿਆ ਅੱਜ। ਇਹ ਪ੍ਰੋਫੈਸ਼ਨਲ ਨਹੀਂ ਹੈਗਾ, ਇਹ ਬਾਡੀ ਬਿਲਡਿੰਗ ਕਰਦਾ ਉਹਨਾਂ ਵਧੀਆ ਖੇਡਦਾ, ਇਸ ਕਰਕੇ ਦਾ ਜ਼ੋਰ ਲਵਾਇਆ ਆ। ਮੁੰਡਾ ਨਿਹੰਗ ਸਿੰਘ ਆ, ਖੇਡਿਆ ਬਹੁਤ ਵਧੀਆ, ਜ਼ੋਰ ਹੈ ਮੁੰਡੇ 'ਚ, ਵਧੀਆ ਤੁਹਾਡੇ ਸਾਹਮਣੇ ਉਹਨੇ ਪਰਫਾਰਮੈਂਸ ਕੀਤੀ ਆ। ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ, ਹਨਾ? ਜ਼ੋਰ ਹੈਗਾ, ਅਸੀਂ ਤਾਂ ਇਹਨਾਂ ਦਾ ਲਵਾ ਸਕਦੇ। ਇਹਨੂੰ ਵਰਤਣਾ ਕਿੱਦਾਂ ਸਰਕਾਰ ਨੇ ਵਰਤਣਾ ਅੱਗੇ ਵੀ ਕਿੱਥੇ ਤੱਕ ਇਹਨੂੰ ਲੈ ਕੇ ਜਾ ਸਕਦੀ। ਐਦਾਂ ਦੇ ਸੌਵਾਂ ਹਜ਼ਾਰਾਂ ਮੁੰਡੇ ਸਾਡੇ ਕੋਲ ਹੈਗੇ, ਠੀਕ ਹੈ ਨਾ? ਸਾਨੂੰ ਮੌਕਾ ਨਹੀਂ ਮਿਲ ਰਿਹਾ ਅੱਗੇ ਆਉਣ ਨੂੰ। ਕਿੱਥੇ ਜਾਈਏ ਅਸੀਂ, ਕੀ ਕਰੀਏ? ਲੋਕੀ ਸਾਨੂੰ ਦੇਖਦੇ ਨਾ ਇਦਾਂ ਕਿ ਭੈਣ ਇੰਨਾ ਤਗੜਾ ਮੁੰਡਾ ਚੱਲਿਆ ਜੀ, ਭਾਈ ਕੀ ਕਰਦੇ, ਕਿਹੜੀ ਨੌਕਰੀ ਤੁਹਾਡੇ ਕੋਲ? ਕੱਖ ਨਹੀਂ। ਮੈਂ ਕਿਹਾ ਭਰਾਵਾ ਅਸੀਂ ਇੱਦਾਂ ਹੀ ਤੁਰੇ ਫਿਰਦੇ, ਕੀ ਕਰੀਏ ਉੱਥੇ, ਦੱਸੋ ਕੀ ਜਵਾਬ ਦਈਏ? ਸਰ ਸਾਨੂੰ ਇੱਕ ਵਾਰੀ ਸਾਡਾ ਪਰਖੋ ਤਾਂ ਸਹੀ, ਸਾਨੂੰ ਇੱਕ ਵਾਰੀ ਗਾਹਾਂ ਆ ਕੇ ਲਓ ਤਾਂ ਸਹੀ ਕਿ ਹਾਂ ਵੀ ਤੁਹਾਡੇ 'ਚ ਹੈਗਾ ਕੁੱਖ, ਫਿਰ ਅਸੀਂ ਦੱਸਾਂਗੇ ਵੀ ਹਾਂ ਅਸੀਂ ਕੁਛ ਕਰ ਸਕਦੇ ਹਾਂ ਜਾਂ ਜਿੱਤ ਸਕਦੇ ਹਾਂ ਜਾਂ ਹਾਰ ਸਕਦੇ ਹਾਂ। ਸਾਨੂੰ ਹੈ ਹੀ ਮੌਕਾ ਹੀ ਹੈ ਨਹੀਂ ਕਿਤੇ। ਆਖੇ ਨਹੀਂ ਜੀ ਤੁਹਾਡੀ ਵਾਰੀ ਨਹੀਂ ਆਈ। ਆ ਹੁਣ ਤੁਸੀਂ ਮੰਨਦੇ ਪਾਵਰ ਲਿਫਟਿੰਗ ਆ ਇੰਟਰ ਕਾਲਜ ਦੀਆਂ ਗੇਮਾਂ 'ਚੋਂ ਕੱਟ ਦਿੱਤੀ ਆ। Power lifting and men's physique body building ਦੋਨੇ ਕੱਟਤੀਆਂ, ਸਿਰਫ weight lifting ਰਹਿ ਗਈ। ਆਹ ਗੇਮ ਉੱਦਾਂ ਅਫੀਸ਼ੀਅਲੀ ਗੌਰਮੈਂਟ ਨੇ ਕੱਟ ਦਿੱਤੀ ਕਾਲਜ ਦੀਆਂ ਗੇਮਾਂ 'ਚੋਂ। ਮੈਂ ਕੱਲ੍ਹ ਦੇਖਿਆ ਕੈਲੰਡਰ, ਇਹ ਮੁੰਡੇ ਨੇ ਉਹ ਖੇਡਣਾ ਸੀ ਅੱਗੇ ਕਾਲਜ, ਤਾਂ ਮੈਂ ਦੇਖਣ ਡਿਆ ਵੀ ਕਦੋਂ ਇਹਨਾਂ ਦਾ ਮੈਚ ਆ, ਪਰ ਉਹ ਕੱਟ ਦਿੱਤੀ ਵਿੱਚ, ਇਹ ਕੈਲੰਡਰ 'ਚ ਨਾਮ ਹੈ ਨਹੀਂ ਪਾਵਰ ਲਿਫਟਿੰਗ ਦਾ, ਨਾ ਹੀ ਬੈਸਟ ਬਾਡੀ ਬਿਲਡਿੰਗ ਦਾ। ਹੁਣ ਦੱਸੋ ਕੀ ਕਰੀਏ? ਇਹਨਾਂ ਦੀ ਕੀਤੀ ਮਿਹਨਤ ਤਾਂ ਖਰਾਬ ਹੋ ਗਈ ਨਾ, ਅੱਗੇ ਨਹੀਂ ਜਾ ਸਕਦੇ ਇਹ। ਇਹ ਤਾਂ ਹੁਣ ਪੰਜਾਬ ਦੀਆਂ ਲੋਕਲ ਜਿਹੜੇ ਤੁਹਾਡੇ ਮੇਰੇ ਵਰਗੇ ਕੰਪੀਟੀਸ਼ਨ ਕਰਾਊਗੇ ਪ੍ਰਾਈਵੇਟ, ਉਹਨਾਂ ਨਾਲ ਹੀ ਖੇਡ ਸਕਦੇ, ਅੱਗੇ ਕਿਤੇ ਨਹੀਂ ਖੇਡ ਸਕਦੇ। ਹੁਣ ਆਉਂਦੇ ਆ ਐਮ ਐਲ ਏ ਸਾਹਿਬ ਆਉਣਗੇ ਜਾਂ ਜੀ ਰੀਬਨ ਕਟਾ ਕੇ ਕਰ ਜਾਂਦੇ, ਉਹਨਾਂ ਦੇ ਦੱਸੋ ਕੀ ਕਰੀਏ? ਸਾਨੂੰ ਹੈਗਾ ਬੈਨੀਫਿਟ ਕੋਈ ਜਾਂ ਮੁੰਡਿਆਂ ਨੂੰ ਹੈਗਾ ਬੈਨੀਫਿਟ ਕੋਈ? ਇਹ ਵਿਚਾਰੇ ਖੁਸ਼ ਹੈ ਕਿ ਹਾਂ ਅਸੀਂ ਇੰਨੀ ਮਿਹਨਤ ਕਰਕੇ ਜੀ ਗੋਲਡ ਮੈਡਲ ਜਿੱਤਿਆ, ਇਹ ਅੱਜ ਖੁਸ਼ ਹੈ। ਇਹ ਇਹ ਜੋ ਟਾਈਮ ਲੰਘਣਾ ਫੇਰ ਪਤਾ ਲੱਗਣਾ। ਸਾਨੂੰ ਨਾਲ ਨਾਲ ਇੱਕ ਸਟੈਂਡ ਵੀ ਚਾਹੀਦਾ, ਪਿੱਛੇ ਬੈਕਅਪ ਚਾਹੀਦਾ ਵੀ ਹਾਂ ਅਸੀਂ ਸਾਰਾ ਕੁਝ ਛੱਡਿਆ, ਪੜ੍ਹਾਈ ਛੱਡੀ ਹੈ, ਪੜ੍ਹਾਈ ਕਰ ਰਹੇ ਨਾ, ਪੜ੍ਹਾਈ ਕਰਨ ਤੋਂ ਬਾਅਦ ਅਸੀਂ ਸਪੋਰਟਸ 'ਚ ਹਾਂ, ਸਾਡਾ ਜਿਹੜੇ ਅਸੀਂ ਪ੍ਰਾਇਓਰਟੀ ਦੇਣੇ ਸਪੋਰਟਸ ਨੂੰ। ਜੇ ਅਸੀਂ ਇਹਦੇ 'ਚ ਹੀ ਨਹੀਂ ਕਾਮਯਾਬ ਹੋਵਾਂਗੇ ਤਾਂ ਅਸੀਂ ਕਿੱਥੇ ਜਾਵਾਂਗੇ? ਨਾ ਸਾਡੇ ਪੱਲੇ ਪੜ੍ਹਾਈ ਰਹਿ ਜਾਂਦੀ ਬਾਅਦ 'ਚੋਂ ਦੀ, ਅਤੇ ਨਾ ਸਾਡੇ ਪੱਲੇ ਦੂਜਾ, ਅਸੀਂ ਦੂਜਾ ਸਾਡੇ ਕੋਲ ਕੋਈ ਰਸਤਾ ਨਹੀਂਗਾ। ਜੇ ਅਸੀਂ ਕਾਮਯਾਬ ਹੋ ਸਕਦੇ ਤਾਂ ਸਪੋਰਟਸ ਵਿੱਚ ਹੀ ਹੋ ਸਕਦੇ। ਜੇ ਅਸੀਂ ਸਪੋਰਟਸ 'ਚ ਨਹੀਂ ਕਾਮਯਾਬ ਹੁੰਦੇ ਤਾਂ ਅਸੀਂ ਕਿਤੇ ਵੀ ਕਾਮਯਾਬ ਨਹੀਂ ਹੈਗੇ। ਸਮਝੇ ਗੱਲ ਨੂੰ? ਇਹ ਗੱਲ ਆ। ਬਾਕੀ ਬਹੁਤ ਧੰਨਵਾਦ ਤੁਸੀਂ ਆ ਕੇ ਮੁੰਡਿਆਂ ਨੂੰ ਦੇਖਿਆ ਇੱਥੇ, ਇਹਨਾਂ ਦਾ ਜ਼ੋਰ ਕਰੋ ਕੋਸ਼ਿਸ਼ ਵੀ ਸਰਕਾਰ ਤੱਕ ਆਵਾਜ਼ ਪਹੁੰਚੇ ਇਹਨਾਂ ਦੀ, ਇਹਨਾਂ ਬਾਰੇ ਸੋਚਿਆ ਜਾਵੇ ਕੁਛ, ਘੱਟੋ ਘੱਟ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਕੁਛ ਦਿਓ ਤਾਂ ਕਿ ਅੱਗੇ ਜਾ ਕੇ ਅਗਲੇ ਤਿਆਰੀ ਕਰਨ। ਲਾਲਚ ਤਾਂ ਹੋਵੇ ਕਿ ਹਾਂ ਜੀ ਸਾਡਾ ਜਿਹੜਾ ਖਰਚਾ ਕੀਤਾ ਉਹ ਮੁੜਿਆ। ਤੁਹਾਨੂੰ ਪਤਾ ਇੱਥੇ ਬਹੁਤਿਆਂ ਦਾ ਆਇਆ ਦਾ ਕਿਰਾਇਆ ਨਹੀਂ ਮੁੜਦਾ।
ਹਨਾ, ਬਹੁਤ ਮੁੰਡੇ ਮ, ਬੱਸਾਂ ਤੇ ਮੋਟਰਸਾਈਕਲਾਂ ਤੇ ਆਉਂਦੇ ਆ, ਉਹਨਾਂ ਦਾ ਕਿਰਾਇਆ ਨਹੀਂ ਮੁੜਦਾ ਜੀ। ਸਾਡੇ ਕੋਲ ਕਿੱਦਾਂ ਆਈਏ ਕੋਚ ਸਾਹਿਬ, ਇਕਵਿਪਮੈਂਟ ਹੈ ਨਹੀਂ, ਸਮਾਨ ਕੋਲੋਂ ਦੇਈਦਾ, ਪਰ ਉਹ ਵਿਚਾਰੇ ਨੂੰ ਲੈ ਕੇ ਜਾਣ ਨੂੰ ਕਿੰਨੇ ਕੁ ਪੈਸੇ ਕਿੰਨੀ ਵਾਰੀ ਖਰਚ ਦਾਂਗੇ ਆਪਾਂ? ਠੀਕ ਹੈ ਜੀ।
ਸੋ ਬਹੁਤ ਵਧੀਆ ਗੱਲ ਕਹੀ ਹੈ ਸਰਦਾਰ ਸਾਹਿਬ ਨੇ, ਜੋ ਕੋਚ ਵੀ ਨੇ, ਟ੍ਰੇਨਿੰਗ ਵੀ ਦੇ ਰਹੇ ਨੇ, ਤੇ ਇੱਕ ਮੰਗ ਰੱਖੀ ਆ ਸਰਕਾਰ ਕੋਲ ਕਿ ਖਿਡਾਰੀਆਂ ਵਾਸਤੇ ਵਿਸ਼ੇਸ਼ ਉਪਰਾਲੇ ਕਰਨ ਦੀ ਇੱਕ ਵਿਸ਼ੇਸ਼ ਯਤਨਾਂ ਦੀ ਲੋੜ ਹੈ। ਤੇ ਸਾਡੇ ਨਾਲ ਅਮਨਦੀਪ ਸਿੰਘ ਜੀ ਹਾਜ਼ਰ ਨੇ। ਅਮਨਦੀਪ ਸਿੰਘ ਜੋ ਕਿ ਖੇਡ ਵਿਭਾਗ ਦੇ ਅ, ਪ੍ਰਧਾਨ ਵੀ ਨਿਯੁਕਤ ਕੀਤੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ। ਤੇ ਅਮਨਦੀਪ ਸਿੰਘ ਜੀ, ਅੱਜ ਤੁਹਾਡੇ ਜਿਮ ਦੇ ਵਿੱਚ ਤੁਹਾਡੀ ਦੇਖ ਰੇਖ ਦੇ ਅਧੀਨ ਕੰਪੀਟੀਸ਼ਨ ਹੋ ਰਹੇ ਨੇ ਪਾਵਰ ਲਿਫਟਿੰਗ ਦੇ, ਤੇ ਕਿਵੇਂ ਸਰ ਦੇਖ ਰਹੇ ਹੋ, ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਜੀ?
ਅ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਨੂੰ ਕਵਰ ਕਰਨ ਆਏ। ਤੇ ਜਿੱਦਾਂ ਪੰਜਾਬ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਥਰਡ ਇਹ ਅ, ਮਿੱਥਿਆ, ਤੇ ਮੈਂ ਕਹਿੰਦਾ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਖੇਡਾਂ ਵੱਲ ਨੂੰ। ਅ, ਨੌਜਵਾਨ ਪੀੜ੍ਹੀ ਜਿਹੜੀ ਅੱਜ ਗ- ਨਸ਼ਿਆਂ ਦੇ ਦਰਿਆ 'ਚ ਵਗਦੀ ਜਾ ਰਹੀ ਆ, ਸੋ ਇਦਾਂ ਦੇ ਜਿਹੜੇ ਅ, ਖੇਡ ਮੇਲੇ ਹੁੰਦੇ ਰਹਿਣਗੇ ਤਾਂ ਜਿਹੜੇ ਨੌਜਵਾਨ ਪੀੜ੍ਹੀ ਆ ਵੱਧ ਤੋਂ ਵੱਧ ਖੇਡਾਂ ਵੱਲ ਨੂੰ ਹੋਊਗੀ। ਤਾਂ ਮੈਂ ਤਾਂ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਮੰਨਦਾ। ਤੇ ਦੂਜੀ ਗੱਲ, ਮੈਨੂੰ ਇੱਥੇ ਪਾਵਰ ਲਿਫਟਿੰਗ ਦੇ ਵਿੱਚ ਅ, ਮੈਨੂੰ ਇੰਚਾਰਜ ਬਣਾਇਆ ਗਿਆ ਤੇ ਅ, ਸਾਡੇ ਜਿਮ ਫਿਟਨੈਸ ਫਰੀਕਸ ਦੇ ਵਿੱਚ ਇਹ ਦੋ ਦਿਨ ਦਾ ਕੰਪੀਟੀਸ਼ਨ ਅੱਜ ਸੰਪੰਨ ਹੋ ਗਿਆ। ਪਰ ਮੈਂ ਇੱਕ ਚੀਜ਼ ਵਾਕਈ ਹੈਰਾਨ ਦੇਖ ਕੇ ਕਿ ਇੰਨਾ ਕੁ ਟੈਲੈਂਟ ਨਿਕਲ ਨਿਕਲ ਕੇ ਆਇਆ ਨਾ ਕਿ ਮਤਲਬ ਸਾਡੇ ਕੋਲ ਜਵਾਬ ਹੀ ਨਹੀਂ ਸੀ। ਕੁਛ ਬੱਚੇ, ਇੱਕ ਸੋਲਾਂ ਸਾਲ ਦਾ ਬੱਚਾ ਦੋ ਦੋ ਢਾਈ ਢਾਈ ਕੁਆਂਟਲ ਲਿਫਟ ਕਰਦਾ ਆ। ਪਰ ਮੈਂ ਸਰਕਾਰ ਅੱਗੇ ਇਹੀ ਕਹਿਣਾ ਕਿ ਜਿਹੜੇ ਇੱਦਾਂ ਦੇ ਬੱਚੇ ਆਪਾਂ ਗਰਾਊਂਡ ਲੈਵਲ ਤੇ ਦੇਖਦੇ ਆ ਨਿਕਲ ਕੇ ਆਉਂਦੇ, ਉਹਨਾਂ ਨੂੰ ਸਪੋਰਟ ਕਰਨਾ ਵੀ ਬਣਦਾ। ਉਹਨਾਂ ਨੂੰ ਪ੍ਰੋਪਰ ਸਪੋਰਟ ਮਿਲੇਗੀ ਤਾਂ ਅਸੀਂ ਅੱਗੇ ਜਾ ਕੇ ਮੈਡਲ ਦੀ ਆਸ ਰੱਖ ਸਕਦੇ ਹਾਂ।
ਤੇ ਕਿੰਨੇ ਅੱਜ ਪਾਰਟਿਸਪੈਂਟ ਚ ਭਾਗ ਲਿਆ ਸੀ?
ਅ, ਘੱਟ ਤੋਂ ਘੱਟ ਕੱਲ ਕਾਫੀ ਰਸ਼ ਹੋ ਗਿਆ ਸੀ, ਇਸ ਕਰਕੇ ਆਪਾਂ ਦੋ ਦਿਨ ਦਾ ਇਹ ਕੰਪੀਟੀਸ਼ਨ ਕਰ ਦਿੱਤਾ ਸੀਗਾ। ਕੱਲ ਸੱਤਰ ਤੋਂ ਅੱਸੀ ਜਣੇ ਕੱਲ ਸੀ ਤੇ ਇੰਨੇ ਹੀ ਸੱਤਰ ਤੋਂ ਅੱਸੀ ਜਣੇ ਅੱਜ ਸੀਗੇ, ਤੇ ਘੱਟੋ ਘੱਟ ਤੁਸੀਂ ਲਾ ਲਓ ਡੇਢ ਸੌ ਤੋਂ ਉੱਪਰ ਐਥਲੀਟ ਇੱਥੇ ਆ- ਆਇਆ ਸੀ। ਹਾਂਜੀ।
ਤੇ ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਮੈਸੇਜ ਇਹ ਦੇਣਾ ਚਾਹੁੰਦਾ ਕਿ ਦੇਖੋ, ਤੁਸੀਂ ਅੱਜ ਕੱਲ੍ਹ ਜਿਹੜਾ ਸਮਾਂ ਤੁਸੀਂ ਫਾਲਤੂ ਕੰਮਾਂ 'ਚ ਵਿਅਰਥ ਕਰਦੇ ਆ, ਫੋਨਾਂ ਤੋਂ ਬਾਹਰ ਨਿਕਲੋ, ਗਰਾਊਂਡਾਂ ਨਾਲ ਜੁੜੋ, ਠੀਕ ਹੈ ਜੀ? ਤੁਸੀਂ ਜਿੰਮ ਜੁਆਇਨ ਕਰੋ, ਖੇਡਾਂ ਖੇਡੋ ਤੇ ਆਪਣੀ ਸਿਹਤ ਦਾ ਧਿਆਨ ਰੱਖੋ, ਤੇ ਇਹਦੇ ਨਾਲ ਤੁਹਾਡੇ ਨਾਲ ਇੱਕ ਦੇ ਨਾਲ ਹੋਰ ਵੀ ਅ, ਬੱਚੇ ਵੀ ਜੁੜਨਗੇ ਦੇਖੋ ਦੇਖੀ। ਤੇ ਮੈਂ ਇਹੀ ਕਹਿਣਾ ਕਿ ਖੇਡਾਂ ਨਾਲ ਵੱਧ ਤੋਂ ਵੱਧ ਜੁੜੋ। ਧੰਨਵਾਦ।